ਮੇਰਾ ਨਾਮ ਜੀ ਹੌਲਦਾਰ ਗੁਰਮੀਤ ਸਿੰਘ।
ਕੀ ਗੱਲਬਾਤ ਹੋਈ ਜੇਲ੍ਹ 'ਚ?
ਇਹ ਗੱਲਬਾਤ ਜੀ ਆਪਣੇ ਵਾਰਡਰ ਹਰਪਾਲ ਸਿੰਘ ਦੀ ਡਿਊਟੀ ਸੀ ਤੇ ਇਹ ਆਪਣੇ ਜਦ ਸਵੇਰੇ ਘਲਾਈ ਕਰਕੇ ਉਸ ਤੋਂ ਬਾਅਦ ਚ ਇਹ ਸੈਨ ਮਾਰ ਕੇ ਜਦ ਗਿਆ ਉੱਥੇ ਵਾਰਡ ਦੇ ਵਿੱਚ, ਜਦ ਇਹਨੇ ਗੇੜਾ ਮਾਰ ਕੇ ਵੇਖਿਆ ਇਹ ਬੰਦਾ ਪੱਖੇ ਨਾਲ ਫਾਹਾ ਲੈ ਕੇ ਲਮਕ ਰਿਹਾ ਸੀ।
ਜੀ।
ਉਸ ਤੋਂ ਤੁਰੰਤ ਇਹਨੇ ਜਦ ਭੱਜ ਕੇ ਕਾਰਵਾਈ ਕਰਦੇ ਆ ਜੇਲ੍ਹ ਦੇ ਆਪਣੇ ਡਿਊਟੀ ਦੇ ਵਿੱਚ ਆ ਕੇ ਇਨਫੋਰਮੇਸ਼ਨ ਦਿੱਤੀ ਤੇ ਇਨਫੋਰਮੇਸ਼ਨ ਦੇ ਕੇ ਤੇ ਇਹ ਜਦੋਂ ਉੱਥੇ ਵਾਪਸ ਚਲਾ ਗਿਆ ਆਪਣਾ, ਤੇ ਉਸ ਤੋਂ ਬਾਅਦ ਮਾਨਯੋਗ ਡਿਪਟੀ ਸੁਪਰਡੈਂਟ ਸਾਹਿਬ ਤੇ ਹਵਸਾ ਕਰਕੇ ਹਾਲੇ ਕੋਠੀ ਜਾ ਕੇ ਵੜੀ ਸੀ, ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਤੇ ਮਾਨਯੋਗ ਡਿਪਟੀ ਸੁਪਰਡੈਂਟ ਸਾਹਿਬ ਉਹ ਜਦੀ ਮੌਕੇ ਤੇ ਆ ਕੇ ਤੁਰੰਤ ਉਹਨਾਂ ਨੇ ਮੋਰਚੀ ਨੂੰ ਪੱਖੇ ਨਾਲੋਂ ਲਹਾ ਕੇ ਤੇ ਲੈ ਆਂਦਾ ਤੇ ਐਂਬੂਲੈਂਸ ਪਾ ਕੇ ਤੇ ਅਸੀਂ ਸਿਵਲ ਹਸਪੀਟਲ ਲੈ ਕੇ ਆ ਗਏ ਤੇ ਇੱਥੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ। ਉਹਦਾ ਨਾਮ ਬਲਵਿੰਦਰ ਸਿੰਘ ਸਨ, ਉਹ ਮੇਜਾ ਸਿੰਘ।
ਕਿੱਥੋਂ ਦਾ ਜੀ ਉਹ?
ਇਹ ਮੈਨੂੰ ਨਹੀਂ ਪਤਾ ਜੀ ਕਿਹੜੇ ਪਿੰਡ ਦਾ ਸੀ। ਤੇ ਨਹੀਂ ਜੀ, ਕੇਸ ਦਾ ਵੀ ਨਹੀਂ ਪਤਾ ਹੈਗਾ।
ਕੇਸ ਕੂਸ ਦਾ ਪਤਾ ਕੋਈ ਕੀ?
ਕੇਸ ਵੈਸੇ ਉੱਦਾਂ ਮੈਨੂੰ ਇੰਨਾ ਕੁ ਮਾੜਾ ਪਤਾ ਲੱਗਿਆ ਵੀ ਇਹ ਨਸ਼ੇ ਨੁਸ਼ੇ ਦਾ ਆਦੀ ਸੀ ਤੇ ਪਤਾ ਨਹੀਂ ਉੱਦਾਂ ਕੇਸ ਦੇ ਪਤੇ ਬਾਬਤ ਨਹੀਂ ਮੈਨੂੰ ਇਨਫੋਰਮੇਸ਼ਨ ਹੈਗੀ।
ਕੀ ਨਾਂ ਹੈ? ਤੇ ਇਹ ਕੀ ਨਾਂ ਕੀ, ਦੁਬਾਰਾ ਬੋਲਿਓ?
ਬਲਵਿੰਦਰ ਸਿੰਘ ਸਾਨੂੰ ਮੇਜਾ ਸਿੰਘ।